ਇਹਦੀ ਮਾਂ ਬਹੁਤ ਚੰਗੀ ਆ ਬਈ, ਵੀਹ ਲੀਟਰ ਦੱਸਿਆ ਮਾਲਕਾਂ ਨੇ, ਕਹਿੰਦੇ ਦੁੱਧ ਸੀਗਾ ਸਾਡੇ।
ਅੱਛਾ।
ਹਾਂ, ਦਿੰਦੇ ਨਹੀਂ ਸੀ ਤਾਂ ਲਿਆਂਦੀ ਦਾ ਖਰ ਘਰ ਖਾਤਰ ਹੀ ਆ, ਪਾਲਣ ਖਾਤਰ। ਜੇ ਕੋਈ ਹੋ ਗਈ ਸੇਲ ਦੇਖਦਾ ਨਹੀਂ ਰੱਖਾਂਗੇ।
ਹਾਂ ਵੀ ਜੇ ਖੁੱਲਿਆ ਹਨਾ ਬਾਈ।
ਬਾਈ ਬਾਲੇ ਤਾਂ ਠੋਲੂ ਮਿੰਟ ਆਉਂਦਾ, ਚੀਜ਼ ਹੀ ਹੁਣ ਲੰਘਦੀ ਇਹਦੇ ਵਿੱਚ ਦੀ।
ਹਾਂ ਦੇਖ ਬਾਹਲੀ ਜ਼ਿਆਦੇ ਹੈ ਵੀ ਜਮਾ ਐਨ ਕਾਲੀ ਆ ਗਈ ਨਾਰ ਵਰਗੀ
ਹਲੇ ਤਾਂ ਮੋੜਨਾ। ਜੈਡ ਬਲੈਕ ਵਾਲੀ ਜੱਤ ਦੇਖੋ।
ਜਮਾ। ਹਾਂਜੀ ਬਾਈ ਜੀ, ਅੱਜ ਦੀ ਵੀਡੀਓ ਪਿੰਡ ਧੰਨ ਸਿੰਘ ਖਾਨਾ, ਜ਼ਿਲ੍ਹਾ ਬਠਿੰਡਾ ਵੀਰੇ। ਤਿੰਨ ਕੱਟੀਆਂ ਸੇਲ ਵਾਸਤੇ ਆ ਬਾਈ ਸੇਵੀ ਖ਼ਾਲਸੇ ਕੋਲੇ। ਕੱਲੀ ਕੱਲੀ ਦਾ ਮੁੱਲ ਵੀਡੀਓ ਦੇ ਵਿੱਚ ਹੀ ਹੋਊਗਾ ਬਾਈ। ਵੀਡੀਓ ਹੋਏਗੀ ਆ ਚੌਵੀ ਤਰੀਕ ਦੂਸਰਾ ਮਹੀਨਾ ਦੋ ਹਜ਼ਾਰ ਪੱਚੀ ਦੀ। ਆਹ ਤੁਹਾਡੇ ਸਾਹਮਣੇ ਦੋਸਤੋ ਕੱਟੀਆਂ ਖੜੀਆਂ, ਸਿੰਗਾਂ ਸੁੰਗਾਂ ਦੀਆਂ ਬਹੁਤ ਸੋਹਣੀਆਂ, ਤੇ ਉਮਰ ਤੇ ਮੁੱਲ ਆਪਾਂ ਵਿੱਚ ਹੀ ਕਰ ਦਾਂਗੇ ਹਨਾ ਬਾਈ ਵੀਡੀਓ ਦੇ।
ਹਾਂ ਬਾਈ,
ਆਇਆ ਫਿਰ ਬਾਈ ਸਾਹਮਣੇ ਇੱਧਰ। ਪਹਿਲਾਂ ਤਾਂ ਵੀਰੇ ਆਪਦਾ ਮੋਬਾਈਲ ਨੰਬਰ ਬੋਲ ਲਓ।
ਆਪਣਾ ਨੰਬਰ ਹੈਗਾ ਵੀਰੇ ਬਾਹਠ ਅੱਠ ਸੌ ਬੱਤੀ ਬਾਹਠ ਸੱਤ ਸੌ ਚੌਦਾਂ, ਅੱਠ ਸੌ ਬੱਤੀ ਬਾਹਠ ਸੱਤ ਸੌ ਚੌਦਾਂ।
ਬਾਹਠ, ਠੀਕ ਆ ਬਾਈ। ਤੇ ਆ ਇੱਕ ਨੰਬਰ ਵਾਲੀ ਦੀ ਬਾਈ ਸੇਵੀ ਕਿੰਨੀ ਕੁ ਉਮਰ ਆ?
ਇਹਦੀ ਡੇਢ ਸਾਲ ਉਮਰ ਹੈ ਵੀਰੇ।
ਡੇਢ ਕੁ ਸਾਲ ਉਮਰ ਆ।
ਹਾਂ, ਬਹੁਤ ਠੰਡੀ ਸੀ, ਬਹੁਤ ਫੇਸ ਕੁਆਲਿਟੀ ਪੂਰੀ ਵਧੀਆ, ਚਾਰ ਥਾਣ ਵਧੀਆ, ਕੋਈ ਫੋਟ ਸਾਂਗ ਨਹੀਂ, ਪੂਰੇ ਚਮਾ ਚਾਰ ਥਾਣ।
ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ ਆ ਹਨਾ। ਚਾਰ ਥਾਣੀ ਆ। ਠੀਕ ਆ ਠੀਕ ਆ।
ਡਰਦੀ ਹੈ ਵੀਰੇ ਥੋੜਾ ਜਿਹਾ, ਦੇਖੋ।
ਕੋਈ ਕੋਈ ਨੀ, ਪਸ਼ੂ ਡਰ ਜਾਂਦਾ ਹੈਗਾ।
ਹਾਂਜੀ ਦੇਖੋ,
ਚਾਰ ਥਾਣਾ, ਕੋਈ ਫੋੜ ਛਾਂਗ ਨਹੀਂ ਵੀਰੇ। ਤੇ ਡੇਢ ਕੁ ਸਾਲ ਉਮਰ ਆ ਬਾਈ, ਜਮਾ ਜੈਡ ਬਲੈਕ ਕੱਟੀ ਆ ਗਈ, ਇੱਕ ਬਾਲ ਵੀ ਨਹੀਂ ਬਾਈ ਚਿੱਟਾ ਪੂਛ ਚ।
ਬਸ ਡੇਢ ਕੁ ਸਾਲ ਆ ਵੀਰੇ, ਜਮਾ ਜੈਡ ਬਲੈਕ। ਹਾਂ ਹਾਂ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜੇ ਹੋਈ ਤਾਂ ਕਿਸੇ ਦੇ ਉਹ ਤੋਂ ਆਪ ਦੱਸ ਹੀ ਦੇਵੇ।
ਹਾਂ, ਨਾ ਹੈ ਹੀ ਨਹੀਂ, ਭੋਰਾ ਵੀ ਹੈ ਨਹੀਂ ਬਈ, ਜਮਾ ਜਮਾ ਜਮਾ।
ਹੈ ਨਹੀਂ ਨਾ ਤਿੰਨਾਂ ਕੱਟੀਆਂ ਦੇ। ਠੀਕ ਆ ਠੀਕ ਆ। ਤੇ ਮੁੱਲ ਫਿਰ ਬਾਈ ਜਾਇਜ਼ ਜਾ ਕੀ ਕਰਦਾ ਜਿਹੜਾ?
ਮੁੱਲ ਬਾਈ ਜਮਾ ਜਾਇਜ਼ ਹੀ ਹੈ ਇਹਦਾ, ਦੇਣ ਲੈਣੀ ਆ ਬੱਤੀ ਹਜ਼ਾਰ ਰੁਪਇਆ, ਬੱਤੀ ਹਜ਼ਾਰ ਰੁਪਇਆ।
ਬੱਤੀ ਹਜ਼ਾਰ। ਬੱਤੀ ਹਜ਼ਾਰ ਚੋਂ ਜਮਾ ਬਾਈ ਛੋਟ ਛੱਪਾ ਹੀ ਹੋਊ ਮਾੜਾ ਮੋਟਾ, ਬਾਈ ਕਹਿੰਦਾ ਜਾਇਜ਼ ਜਾਂ ਮੁੱਲ ਹੀ ਕਰਾਂਗੇ।
ਹਾਂ,
ਤੇ ਨੰਬਰ ਦੋ ਵਾਲੀ ਦੀ ਬਾਈ ਕੀ ਡਿਟੇਲ ਆ, ਇਹਦੀ ਕਿੰਨੀ ਕੁ ਉਮਰ ਆ?
ਇਹੀ ਉਮਰ ਇਹਦੀ ਆ ਬਾਈ, ਇੰਨੀ ਕੀ ਡੇਢ ਕੁ ਸਾਲ ਦੀ ਉਮਰ ਇਹਦੀ ਹੈ।
ਅੱਛਾ, ਡੇਢ ਕੁ ਸਾਲ ਦੇ ਵਿੱਚ। ਹਾਂ,
ਤੇ ਇਹ ਵੀ ਬਹੁਤ ਵਧੀਆ ਹੈ। ਥਣ ਕੋਈ ਨਹੀਂ, ਥਣ ਦੇਖੋ ਇਹਦਾ ਬਾਈ ਜੀ, ਜਮਾ ਚਾਰ ਥਣ ਬਾਈ, ਖਿਣਮਾ ਖਿਣਮਾ ਲੱਗਿਆ ਦਾ, ਬਹੁਤ ਗੈਪ ਆ ਬਾਈ, ਇੱਕੋ ਜਿਹਾ ਥਣ ਹੈ।
ਇਹਦੇ ਵੀ ਚਾਰ ਥਾਣੀ ਆ। ਹਾਂ, ਗੈਪ ਵੀ ਬਹੁਤ ਆ ਥਾਣਾ ਵੀਰੇ। ਹੂੰ, ਚਾਰ ਥਾਣਾ ਵੀਰੇ, ਕਿਸੇ ਦੇ ਕੋਈ ਫੋਟ ਛਾਕ ਨਹੀਂ, ਜੇ ਹੋਈ ਤਾਂ ਆਪਾਂ ਉਹ ਦੱਸ ਦਾਂਗੇ ਇਹ।
ਹਾਂ ਦੇਖੋ, ਪਤਲੀ ਕਾਗਜ਼ ਵਰਗਾ ਪਿੰਡਾ ਦੇਖੋ, ਚੁੰਡੀ ਭਰਦੀ ਹੈ।
ਹੂੰ ਹੂੰ ਡੇਢ ਕੁ ਸਾਲ ਉਮਰ ਦੇ ਵਿੱਚ ਹੀ ਇਹ ਆ ਹਨਾ।
ਬਸ ਡੇਢ ਸਾਲ ਦੀ। ਹਾਂਜੀ, ਇਹਦਾ ਵੀ ਬਾਈ ਬੱਤੀ ਹਜ਼ਾਰ ਰੁਪਇਆ।
ਤੇ ਇਹਦਾ ਕੀ ਮੁੱਲ ਰਹੂਗਾ ਵੀ ਜਾਇਜ਼? ਇਹਦਾ ਹੀ ਬੱਤੀ ਆ।
ਹਾਂਜੀ, ਸਿੰਘ ਦੇਖੋ ਮੋੜਨ ਲੱਗ ਗਈ,
ਦੋਸਤੋ ਦੋ ਨੰਬਰ ਵਾਲੀ ਦਾ ਵੀ ਬੱਤੀ ਹਜ਼ਾਰ ਮੁੱਲ ਆ, ਤੇ ਸਿੰਗ ਇਹਦੇ ਵੀ ਬਹੁਤ ਸੋਹਣੇ ਆ, ਛੋਟੇ ਛੋਟੇ।
ਠੋਲੂ ਵੀ ਨੀ ਟੱਪਣਾ ਸਿੰਘਾਂ ਵੀ ਦੀ ਠੋਲੂ ਵੀ।
ਹਾਂ, ਕੁੰਡੇ ਬਹੁਤ ਹੋਣਗੇ ਹਨਾ ਬਈ।
ਹਾਂਜੀ ਪੂਰੇ
ਤੇ ਦੁੱਧ ਦੱਧ ਬਾਈ ਇਹਨਾਂ ਦੀਆਂ ਮਾਵਾਂ ਦਾ ਪਤਾ ਮਾੜਾ ਮੋਟਾ ਕੁਛ?
ਬਾਈ ਦੱਸ ਕੇ ਤਾਂ ਆਪਾਂ ਨੂੰ ਇਹਦਾ ਦਿੱਤਾ ਅਠਾਰਾਂ ਲੀਟਰ, ਉਹ ਮਾਂ ਦਾ ਦਿੱਤਾ ਸਤਾਰਾਂ ਲੀਟਰ।
ਅੱਛਾ, ਸਤਾਰਾਂ ਕਿਲੋ।
ਹਾਂ, ਸਤਾਰਾਂ ਅਠਾਰਾਂ ਵਾਲੀਆਂ ਦਾ ਕੱਟੀਆਂ।
ਠੀਕ ਆ ਠੀਕ ਆ ਬਾਈ।
ਹਾਂ ਬਾਈ।
ਤੇ ਬਾਕੀ ਬਾਈ ਤੁਸੀਂ ਹਨਾ ਜਿਹੜੀ ਕਿਸੇ ਵੀ ਭਰਾ ਨੇ ਖਰੀਦਣੀ ਆ, ਆਪਦੀ ਸਮਝ ਨਾਲ ਸੋਚ ਉਹਦੇ ਹਿਸਾਬ ਨਾਲ ਤੁਸੀਂ ਖਰੀਦਣੀ ਹੁੰਦੀ ਆ ਕੱਟੀ।
ਹਾਂਜੀ ਹਾਂਜੀ, ਇਹ ਥੋੜੀ ਛੋਟੀ ਹੈ ਵੀਰੇ, ਸਾਲ ਸਵਾ ਕੁ ਸਾਲ ਦੀ, ਬਾਰਾਂ ਤੇਰਾਂ ਮਹੀਨਿਆਂ ਦੀ ਕੱਟੀ ਹੈ।
ਬਾਕੀ ਪਸ਼ੂ ਦੋਨੇ ਹੀ ਚੰਗੇ ਆ ਇਹ ਵੀ। ਤੇ ਨੰਬਰ ਤਿੰਨ ਵਾਲੀ ਇਹ ਛੋਟੀ ਆ ਗਈ ਹਨਾ। ਹਾਂ, ਇਹਦੀ ਮਾਂ ਤੁਸੀਂ ਕਹਿੰਦੇ ਸੀ ਬਾਹਲੀ ਚੰਗੀ ਆ ਬਾਈ ਹਨਾ।
ਪਰ ਇਹਦੀ ਮਾਂ ਬਹੁਤ ਚੰਗੀ ਹੈ ਬਾਈ, ਵੀਹ ਲੀਟਰ ਦੱਸਿਆ ਮਾਲਕਾਂ ਨੇ, ਕਹਿੰਦੇ ਦੁੱਧ ਸੀਗਾ ਸਾਡੇ।
ਅੱਛਾ।
ਹਾਂ, ਦਿੰਦੇ ਨਹੀਂ ਸੀ ਤਾਂ ਲਿਆਂਦੀ ਦਾ ਖਰ ਘਰ ਖਾਤਰ ਹੀ ਆ, ਪਾਲਣ ਖਾਤਰ। ਜੇ ਕੋਈ ਹੋ ਗਈ ਸੇਲ ਦੇਖਦਾ ਨਹੀਂ ਰੱਖਾਂਗੇ।
ਹਾਂ ਵੀ ਜੇ ਠੀਕ ਆ, ਉਮਰ ਹੈ ਸਵਾ ਕੁ ਸਾਲ।
ਬਸ ਸਾਲ ਸਵਾ ਸਾਲ ਮੰਨ ਕੇ ਚੱਲੋ ਇੰਨੀ ਕੁ।
ਠੀਕ ਆ ਠੀਕ ਆ। ਤੇ ਇਹਦਾ ਕੀ ਮੁੱਲ ਕਰਦਾ ਬਈ ਸੇਵੀ?
ਇਹਦਾ ਮੁੱਲ ਬਾਈ ਕਰਦੇ ਅਸੀਂ ਅਠਾਈ ਹਜ਼ਾਰ ਰੁਪਏ।
ਅਠਾਈ ਹਜ਼ਾਰ।
ਹਾਂ,
ਛੱਡ ਕਿੰਨੇ ਦੇਂਗਾ? ਜਮਾ ਜਾਇਜ਼ ਜੀ ਦੱਸ ਦੇ ਫਿਰ ਇੱਕ।
ਬਸ ਕਰ ਦਿਆਂਗੇ, ਇਹਦੇ ਚ ਮਾਨਤਾਨ ਕਰ ਦਿਆਂਗੇ ਥੋੜਾ। ਹਾਂ,
ਮਾਨਤਾਨ ਕਰ ਦਾਂਗੇ।
ਆਹ ਦੇਖ ਲਓ ਬਾਈ, ਅੱਜ ਦੀ ਵੀਡੀਓ 'ਚ ਤਿੰਨ ਕੱਟੀਆਂ ਬਾਈ ਸੇਵੀ ਖਾਲਸੇ ਦੇ ਘਰੇ, ਪਿੰਡ ਧੰਨ ਸਿੰਘ ਖਾਨਾ, ਜ਼ਿਲ੍ਹਾ ਬਠਿੰਡਾ।
ਪਿੰਡਾ ਪੁੰਡਾ ਦੇਖੋ ਜਮਾ, ਕੋਈ ਫੋਟ ਸਾਂਗ ਨਹੀਂ ਹੈ, ਪਤਲਾ ਜੱਤ ਦੇਖੋ ਮੱਝ।
ਹਾਂ, ਪਤਲੇ ਪਿੰਡੇ ਦੀਆਂ। ਬਾਕੀ ਬਾਈ ਕਿਸੇ ਭਰਾ ਨੇ ਜਿਸ ਤਰ੍ਹਾਂ ਬਕਾਊ ਪਸ਼ੂ ਦੀ ਐਡ ਕਰਾਉਣੀ ਹੈ, ਮੇਰਾ ਹੇਠਾਂ ਨੰਬਰ ਆ। ਤਿੰਨਾਂ ਚੋਂ ਬਾਈ ਤੁਹਾਨੂੰ ਕਿਹੜੀ ਵੀ ਪਸੰਦ ਆਉਂਦੀ ਆ, ਕੋਲੇ ਆ ਜਾਓ ਆਪਦੀ, ਬਾਈ ਕਹਿੰਦਾ ਤਸੱਲੀ ਕਰ ਲਈ ਜਿਵੇਂ ਮਰਜ਼ੀ, ਤੇ ਆ ਕੇ ਤੁਸੀਂ ਖਰੀਦ ਸਕਦੇ ਹੋ। ਦੇ ਵਿੱਚ ਕੱਟੀ ਆ ਗਈ ਬਾਈ ਜੀ, ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆਪਾਂ ਕੱਲਾ ਕੱਲਾ ਨਗ। ਠੀਕ ਆ ਵੀਰੇ, ਮੋੜ ਲਿਆ ਇਹਨੂੰ ਵੀ। ਇਹਦਾ ਮੁੱਲ ਬਾਈ ਕਿੰਨਾ ਕਰਿਆ ਸੀ?
ਅਠਾਈ ਹਜ਼ਾਰ ਵੀਰੇ।
ਅਠਾਈ ਹਜ਼ਾਰ ਮੁੱਲ ਆ ਵੀਰੇ, ਇਹਦੇ ਚੋਂ ਛੋਟ ਛੱਪਾ ਬਾਈ ਕਹਿੰਦਾ ਆਪਾਂ ਕਰ ਦਾਂਗੇ। ਇਹ ਨੰਬਰ ਇੱਕ ਤੇ ਆ ਗਈ ਇਧਰੋਂ ਬਾਈ, ਸਵਾ ਸਾਲ ਕੁ ਉਮਰ ਆ। ਦੋ ਵਾਲੀ ਵੀ ਤੋਰ ਦਰੇ ਹਨਾ ਬਾਈ?
ਹਾਂ, ਤੋਰ ਦਾ।
ਸਾਰੀਆਂ ਤੋੜ ਕੇ ਚੈੱਕ ਕਰਾਈ ਦੇ। ਇਹ ਵੀ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ ਵੀਰੇ। ਮੁੱਲ ਤੇ ਉਮਰ ਬਾਈ ਸੇ ਵੀ ਬੋਲ ਹੀ ਦੇ, ਉਮਰ ਕਿੰਨੀ ਹੈ ਇਹਦੀ?
ਉਮਰ ਡੇਢ ਕੁ ਸਾਲ ਆ ਵੀਰੇ।
ਉਮਰ ਡੇਢ ਸਾਲ ਤੇ ਮੁੱਲ।
ਫੇਸ ਕੁਆਲਿਟੀ ਬਹੁਤ ਵਧੀਆ, ਕੋਈ ਫੋਟ ਸਾਂਗ ਨਹੀਂ। ਦੇਖੋ।
ਇਹ ਦੇਖੋ ਬਾਈ, ਕੱਲਾ ਕੱਲਾ ਥਣ ਚਾਰੇ ਕੱਟੀਆਂ ਤਿੰਨਾਂ ਦੇ, ਕਿਸੇ ਦੇ ਕੋਈ ਫੋਟ ਛਾਂਗ ਨਹੀਂ ਵੀ ਐ ਹੁੰਦਾ ਨਾਲ ਕਈ ਵਾਰੀ ਹੋਵੇ ਤਾਂ ਅਗਲਾ ਦੱਸਦਾ ਨਹੀਂ, ਉਹ ਕੰਮ ਨਹੀਂ ਵੀਰੇ।
ਹਾਂ,
ਜੋ ਚੀਜ਼ ਆ ਤੁਹਾਡੇ ਸਾਹਮਣੇ ਆ, ਸਿੰਗਾਂ ਦੀਆਂ ਬਾਹਲੀਆਂ ਜ਼ਿਆਦਾ ਚੰਗੀਆਂ ਦੇ। ਇਹਦਾ ਬਾਈ ਸੇ ਵੀ ਕੀ ਮੁੱਲ ਆ?
ਇਹਦਾ ਬੱਤੀ ਹਜ਼ਾਰ ਵੀਰੇ।
ਬੱਤੀ ਹਜ਼ਾਰ।
ਹਾਂਜੀ,
ਛੱਡ ਦੇਗਾ ਤੀਹ ਦੀ?
ਦੇਖ ਲਾਂਗੇ ਬਈ ਮੌਕੇ ਤੇ।
ਅੱਛਾ ਠੀਕ ਆ, ਠੀਕ ਆ।
ਹਾਂ
ਚੱਲ ਇਹ ਨੰਬਰ ਤਿੰਨ ਤੇ ਆ ਗਈ। ਇਹ ਵੀ ਸਿੰਗਾਂ ਦੀ ਬਹੁਤ ਸੋਹਣੀ ਆ। ਇਹਦੇ ਸਿੰਗ ਬਾਹਲੇ ਜ਼ਿਆਦੇ ਕੁੰਡੇ ਹਨਾ ਬਾਈ?
ਬਾਈ, ਬਾਲੇ ਤਾਂ ਠੋਲੂ ਮਿੰਟ ਆਉਂਦਾ, ਚੀਜ਼ੀ ਹੁਣ ਲੰਘਦੀ ਇਹਦੇ ਵਿੱਚ ਦੀ।
ਹਾਂ, ਦੇਖ ਬਾਹਲੀ ਜ਼ਿਆਦੇ ਹੈ ਵੀ, ਜਮਾ ਐਨ ਕਾਲੀ ਆ ਗਈ ਨਾਗ ਵਾਲੀ,
ਹਲੇ ਤਾਂ ਮੋੜਨਾ। ਜੈਡ ਬਲੈਕ ਵਾਲੀ ਜੱਤ ਦੇਖੋ।
ਜਮਾ ਜੱਤ ਵਾਲੀ ਵੀਰੇ, ਜਮਾ ਜੈਡ ਬਲੈਕ ਕੱਟੀ ਆ। ਇਹ ਕਿੰਨੀ ਕੁ ਉਮਰ ਦੀ ਹੈ ਵੀਰੇ?
ਬਸ ਉਨੀ ਆ ਵੀਰੇ, ਡੇਢ ਡੇਢ ਸਾਲ ਦੀਆਂ।
ਡੇਢ ਡੇਢ ਸਾਲ ਦੀਆਂ ਇੱਧਰਲੀਆਂ ਦੋਨੇ ਤਾਂ ਹਨਾ?
ਹਾਂ ਹਾਂ ਹਾਂ, ਪੰਜ ਚਾਰ ਮਹੀਨੇ ਸਾਂਭ ਕੇ ਬਈ ਇਹ ਤਾਂ ਕਰਮਾਂ ਵਾਲੀਆਂ ਭਾਗ ਲਾ ਦੇਣਗੀਆਂ, ਬਾਰੇ ਨਹਿਰੇ ਕਰ ਦੇਣਗੀਆਂ।
ਠੀਕ ਆ। ਹਾਂ, ਜੇ ਕੋਈ ਸੰਭਾਲ ਵਾਲੇ ਦੇ ਘਰੇ ਪੈ ਜਾਣ, ਸੁਨੱਖੀਆਂ ਬਹੁਤ ਬੰਨਾ ਕੱਟੀਆਂ ਨੇ।
ਹਾਂ,
ਇਹ ਦੇਖੋ ਥਣ ਚੈੱਕ ਕਰਾਉਣਾ, ਕਈ ਵਾਰੀ ਨਾ ਪਸ਼ੂ ਡਰ ਜਾਂਦਾ, ਬੜੇ ਗੈਪ ਤੇ ਥਣ। ਆਹ ਦੇਖ ਬਈ। ਇਹਦਾ ਮੁੱਲ ਇਹਦਾ ਹੀ ਬੱਤੀ, ਇਹਦਾ ਹੀ ਬੱਤੀ ਹਜ਼ਾਰ ਮੁੱਲ ਆ ਬਈ।
ਇਹਦਾ ਵੀ ਬੱਤੀ ਹਜ਼ਾਰ ਰੁਪਏ। ਹਾਂ
ਤਿੰਨਾਂ ਚੋਂ ਮਾਨ ਤਾਨ ਕਰ ਦੇਣਗੇ, ਜੇ ਇਕੱਠੀਆਂ ਖਰੀਦਣੀਆਂ ਉਹ ਹਿਸਾਬ ਨਾਲ ਬਾਈ ਜੀ ਆ ਜਾਓ, ਜੇ ਕੱਲੀ ਕੱਲੀ ਖਰੀਦਣੀ ਆ ਤਾਂ ਉਹ ਮੈਂ ਫੋਨ ਲਾ ਲਿਓ ਬਾਈ ਦਾ, ਵੀਡੀਓ ਦੇ ਉੱਤੇ ਨੰਬਰ ਚੱਲੀ ਜਾਂਦਾ।
ਹਾਂ।
ਆਹ ਦੇਖੋ, ਚੌਵੀ ਤਰੀਕ ਦੂਜਾ ਮਹੀਨਾ ਦੋ ਹਜ਼ਾਰ ਪੱਚੀ ਦੀ ਵੀਡੀਓ ਆ। ਓਕੇ ਬਾਈ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।